ਵੀਰੇ, ਤੂੰ ਬੰਦਾ ਫੋਨ ਮੈਂ ਉਹਦਾ ਫੋਨ ਕਰ ਦਿੰਦਾ। ਅੰਕਲ ਤੁਹਾਡੇ ਕਿੱਥੇ ਨੇ?
ਸੇਵਕ ਪੰਗੜਾ ਵਾਲਾ ਅਰਜ਼ਾਂ ਗੁਜ਼ਾਰਦਾ, ਲੱਖ ਪਾਪੀਆਂ ਦਾ ਦਾਤਾ ਬੇੜਾ ਤੂੰ ਸਿਤਾਰਿਆ। ਸੇਵਕ ਪੰਗੜਾ ਵਾਲਾ ਅਰਜ਼ਾਂ ਗੁਜ਼ਾਰਦਾ, ਲੱਖਾਂ ਪਾਪੀਆਂ ਦਾ ਦਾਤਾ ਬੇੜਾ ਤੂੰ ਸਿਤਾਰਿਆ। ਮੇਰਾ ਵਾਲਾ ਨੀ ਮੇਰਾ ਵਾਲਾ ਨੀ ਵਰਸਾ ਪਾਤਸ਼ਾਹ, ਬੰਦਗੀ ਦੀ ਖੈਰ ਝੋਲੀ ਪਾ ਪਾਤਸ਼ਾਹ ਵਾਹਿਗੁਰੂ, ਬੰਦਗੀ ਦੀ ਖੈਰ ਝੋਲੀ ਪਾ ਪਾਤਸ਼ਾਹ ਵਾਹਿਗੁਰੂ, ਬੰਦਗੀ ਦੀ ਖੈਰ ਝੋਲੀ ਪਾ ਪਾਤਸ਼ਾਹ।
ਵਾਹਿਗੁਰੂ ਵਾਹਿਗੁਰੂ। ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਗੋਦ ਦਾ ਨਿੱਘ ਮਾਣ ਸਾਧ ਸੰਗਤ ਜੀ ਵਡ ਭਾਗੀ ਹੋ।
ਆਪਣੇ ਫੋਨ 'ਚ ਬਣਾ ਲਾ। ਮੈਂ ਬਣਾਵਾਂ ਤੇਰੇ ਫੋਨ 'ਚ?
ਸਤਿਗੁਰੂ ਜੀ ਦੇ ਮਹਾ ਫਰਮਾਨ ਹਨ, ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ।
ਲੌਕ ਖੋਲ ਕੇ
ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ। ਸੱਚੇ ਸਤਿਗੁਰੂ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਦੀ ਕਿਰਤ ਕਮਾਈ ਨੂੰ ਸਫਲਾ ਕਰ ਰਹੇ ਹੋ। ਕਵੀ ਲਿਖਦਾ, ਜਬਰ ਜ਼ੁਲਮ ਅਨਿਆਈ ਜਦੋਂ ਹੋਣ ਵਾਲੇ, ਜਬਰ ਜ਼ੁਲਮ ਅਨਿਆਈ ਜਦੋਂ, ਉਦੋਂ ਧਰਤੀ ਤੇ ਕੋਈ ਅਵਤਾਰ ਆਵੇ, ਜਦੋਂ ਧਰਤੀ ਤੇ ਕੋਈ ਅਵਤਾਰ ਆਵੇ, ਉਦੋਂ ਘੁੱਪ ਅੰਧੇਰਾ ਮੁੱਕ ਜਾਂਦਾ। ਜਿਹੜਾ ਕਰਦਾ ਨਹੀਂ ਕਦਰ ਸਤਿਗੁਰਾਂ ਦੀ, ਉਸ ਘਰੋਂ ਰੱਬ ਵੀ ਰੁੱਸ ਜਾਂਦਾ। ਜਿਹੜਾ ਕਰਦਾ ਕਦਰ ਸਤਿਗੁਰਾਂ ਦੀ, ਉਹਦਾ ਗੇੜ ਚੁਰਾਸੀ ਮੁੱਕ ਜਾਂਦਾ। ਦੁੱਧ ਪੁੱਤ ਤੇ ਮਿਲਣ ਦਾਤਾਂ ਅਮੁੱਲੀਆਂ, ਦੁੱਧ ਪੁੱਤ ਤੇ ਮਿਲਣ ਦਾਤਾਂ ਮੁੱਲੀਆਂ, ਕਰ ਦਰਸ਼ਨ ਸਤਿਗੁਰਾਂ ਦਾ ਗੇੜ ਚੁਰਾਸੀ ਮੁੱਕ ਜਾਂਦਾ ਹੈ। ਰਾਜਾ ਮਹਾਰਾਜਾ ਵੀ ਆਵੇ ਦਰ ਸਤਿਗੁਰਾਂ, ਕਰ ਦਰਸ਼ਨ ਸਤਿਗੁਰਾਂ ਦੇ ਸੀਸ ਚਰਨੀ ਝੁਕ ਜਾਂਦਾ ਹੈ। ਆ ਜਦੋਂ ਭਰਿਆ ਨਾਨਕ ਦਰਬਾਰ ਹੋਵੇ, ਜਦੋਂ ਭਰਿਆ ਨਾਨਕ ਦਰਬਾਰ ਹੋਵੇ, ਉਦੋਂ ਨਾਲ ਸ਼ਰਧਾ ਸੀਸ ਝੁਕ ਜਾਂਦਾ। ਝੁਕਾਓ ਸ਼ਰਧਾ ਦੇ ਨਾਲ ਸੀਸ ਲਵਾਓ ਸਤਿਗੁਰੂ ਜੀ ਦੇ ਪਾਵਨ ਤੇ ਪਵਿੱਤਰ ਦਰਬਾਰ ਵਿੱਚ ਹਾਜ਼ਰੀਆਂ ਆਪਣੀਆਂ ਤੇ ਦਾਤਰਿਆਂ ਦੀਆਂ ਵੀ ਕਰੋ ਮੁਖ ਨੂੰ ਪਵਿੱਤਰ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਮਹਾਰਾਜ ਪਾਤਸ਼ਾਹ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਦੀ ਬਖਸ਼ਿਸ਼ ਫਤਿਹ ਦੁਹਰਾਓ। ਦੋਵੇਂ ਹੱਥ ਜੋੜ ਕੇ ਮੁਖ ਨੂੰ ਕਰੋ ਪਵਿੱਤਰ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਫਤਿਹ ਦੇ ਬੁਲਾਇਆ ਦੋ ਵਾਰ ਵਾਹਿਗੁਰੂ ਦਾ ਸਿਮਰਨ ਹੋ ਜਾਇਆ ਕਰਦਾ ਹੈ। ਇਹ ਫਤਿਹ ਬਖਸ਼ਿਸ਼ ਕੀਤੀ ਸਤਿਗੁਰੂ ਜੀ ਨੇ ਆਪਣੇ ਸਿੱਖਾਂ ਪਿਆਰਿਆਂ ਨੂੰ, ਧੀਆਂ ਤੇ ਪੁੱਤਰ ਬਣਾਇਆ ਆਪਾਂ ਕਲਯੁਗ ਜੀਵਾਂ ਨੂੰ। ਸਤਿਗੁਰੂ ਜੀ ਦੇ ਧੀਆਂ ਪੁੱਤਰ ਆਪਾਂ ਬਣਨ ਦੇ ਹੱਕਦਾਰ ਬਣੇ ਹਾਂ। ਸਤਿਗੁਰੂ ਜੀ ਨੇ ਬਹੁਤ ਹੀ ਵੱਡਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਜਨਮ ਦੇਵੀ ਦੇਵਤਿਆਂ ਤੋਂ ਵੀ ਇਨਸਾਨੀ ਚੋਲਾ ਬਖਸ਼ਿਸ਼ ਕੀਤਾ, ਜੋ ਇਸ ਇਨਸਾਨੀ ਚੋਲੇ ਦਾ ਫਰਜ਼ ਅਦਾ ਕਰਦੇ ਹੋਏ ਚੁਰਾਸੀ ਲੱਖ ਜੂਨ ਤੋਂ ਛੁਟਕਾਰਾ ਪਾਉਂਦੇ ਹੋਏ ਆਪਾਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਂਝੀ ਵਾਲਤਾ ਦਾ ਉਪਦੇਸ਼ ਦੇਣ ਵਾਲੀ ਇਲਾਹੀ ਬਾਣੀ ਧੁਰ ਦਰਗਾਹ ਤੋਂ ਬਾਣੀ ਆਈ। ਇਸ ਬਾਣੀ ਦੇ ਨਾਲ ਕਲਯੁਗ ਜੀਵ ਜਦੋਂ ਜੁੜ ਜਾਂਦਾ ਹੈ, ਬਾਣੀ।